ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਕਿ ਅੱਜ ਉਨੱਤੀ ਜੁਲਾ ਉਨੱਤੀ ਜੂਨ ਨੂੰ ਵੀਰੋ ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਹੈ, ਅੱਜ ਕਿੰਨਾਂ ਖੇਤਰਾਂ ਦੇ ਵਿੱਚ ਬਰਸਾਤੀ ਕਾਰਵਾਈਆਂ ਦੀ ਉਮੀਦ ਹੈ ਤੇ ਕਿਹੜੇ ਖੇਤਰਾਂ ਦੇ ਵਿੱਚ ਉਮੀਦ ਘੱਟ ਰਹੇਗੀ, ਆਪਾਂ ਸਾਰੀ ਜਾਣਕਾਰੀ ਕਿਸਾਨ ਵੀਰਾਂ ਨਾਲ ਸਾਂਝੀ ਕਰਦੇ ਹਾਂ। ਕਿਸਾਨ ਵੀਰੋ, ਰਾਤ ਦੇ ਸਮੇਂ ਤੋਂ ਹੀ ਲੈ ਕੇ ਹੀ ਪੰਜਾਬ ਦੇ ਜੋ ਉੱਤਰ ਤੇ ਪੂਰਬੀ ਇਲਾਕੇ ਨੇ, ਇਹਨਾਂ ਇਲਾਕਿਆਂ ਦੇ ਵਿੱਚ, ਜਿਵੇਂ ਕਿ ਵੀਰੋ ਆਪਾਂ ਪੰਜਾਬ ਨੂੰ ਦੋ ਹਿੱਸਿਆਂ ਦੇ ਵਿੱਚ ਵੰਡੀਏ ਤਾਂ ਉਸ ਤਰ੍ਹਾਂ ਜੋ ਪੰਜਾਬ ਦੇ ਵੀਰੋ ਚੜ੍ਹਦੇ ਵਾਲੇ ਭਾਗ ਨੇਗੇ, ਜਿਵੇਂ ਕਿ ਫਤਿਹਗੜ੍ਹ ਸਾਹਿਬ ਤੋਂ ਲੈ ਕੇ ਸੰਗਰੂਰ ਤੋਂ ਲੈ ਕੇ ਵੀਰੋ ਅੱਗੇ ਮੋਹਾਲੀ ਤੱਕ ਦਾ ਏਰੀਆ, ਰੂਪਨਗਰ, ਫਤਿਹਗੜ੍ਹ ਸਾਹਿਬ ਤੇ ਵੀਰੋ ਇਹਨਾਂ ਖੇਤਰਾਂ ਦੇ ਵਿੱਚ ਬਲਾਚੌਰ ਵਗੈਰਾ ਵੀਰੋ ਇਹ ਏਰੀਏ ਨੇ ਜੋ ਪੰਜਾਬ ਦੇ, ਜਾਣੀ ਕਿ ਅੱਧ ਪੰਜਾਬ ਦੇ ਤੋਂ ਜੋ ਪੂਰਬ ਤੇ ਆਪਣੇ ਉੱਤਰੀ ਭਾਗ ਨੇ, ਇਹਨਾਂ ਭਾਗਾਂ ਦੇ ਵਿੱਚ ਵੀਰੋ ਬਰਸਾਤੀ ਕਾਰਵਾਈਆਂ ਆਪਾਂ ਨੂੰ ਰਾਤ ਸਵੇਰ ਸੁਬਾਹ ਜਲਦੀ ਤੋਂ ਲੈ ਕੇ ਵੀਰੋ ਹੁਣ ਤੱਕ ਦੇਖਣ ਨੂੰ ਮਿਲ ਰਹੀਆਂ, ਜੋ ਆਉਂਦੇ ਚਾਰ ਪੰਜ ਘੰਟੇ ਤੱਕ ਵੀਰੋ ਨਿਰੰਤਰ ਬੱਦਲੀ ਸਿਸਟਮ ਬਹੁਤ ਤਕੜਾ ਬਣਿਆ ਹੋਇਆ, ਜੋ ਇਹਨਾਂ ਖੇਤਰਾਂ ਦੇ ਵਿੱਚ ਚੰਗੀ ਬਰਸਾਤ ਆਪਾਂ ਨੂੰ ਦੇਖਣ ਨੂੰ ਮਿਲ ਸਕਦੀ ਹੈ। ਲੁਧਿਆਣੇ ਦੇ ਵੀਰੋ ਪੂਰਬੀ ਭਾਗ ਹੋਣਗੇ, ਇਸ ਦੇ ਵਿੱਚ ਤਕਰੀਬਨ ਪਟਿਆਲਾ ਏਰੀਆ ਵੀ ਕਵਰ ਹੋਵੇਗਾ। ਸੋ ਬਾਕੀ ਵੀਰੋ ਉਸ ਤੋਂ ਬਾਅਦ ਜੇਕਰ ਆਪਾਂ ਗੱਲ ਕਰੀਏ ਦੁਪਹਿਰ ਦੇ ਤੱਕ ਵੀਰੋ ਇਹ ਪੰਜਾਬ ਦਾ ਮੌਸਮ ਉੱਥੋਂ ਤੱਕ ਹੀ ਸੀਮਿਤ ਰਹੇਗਾ। ਆਉਂਦੇ ਦੋ ਚਾਰ ਘੰਟੇ ਦੇ ਬਾਅਦ ਵੀਰੋ ਜੋ ਪੰਜਾਬ ਦੇ ਦੱਖਣੀ ਭਾਗ ਨੇ, ਇਹਨਾਂ ਭਾਗਾਂ ਦੇ ਵਿੱਚ ਜਿਵੇਂ ਬਰਨਾਲੇ ਤੋਂ ਅੱਗੇ ਵੀਰੋ ਮਾਨਸਾ ਦੇ ਭਾਗ, ਕੁਛ ਬਠਿੰਡੇ ਦੇ ਭਾਗ ਵੀਰੋ, ਇਹਨਾਂ ਖੇਤਰਾਂ ਦੇ ਵਿੱਚ ਆਪਾਂ ਨੂੰ ਆਉਂਦੇ ਦੋ ਤੋਂ ਤਿੰਨ ਘੰਟਿਆਂ ਦੇ ਬਾਅਦ ਵੀਰੋ ਦੁਪਹਿਰ ਕੁ ਦੇ ਆਸ-ਪਾਸ ਬਰਸਾਤੀ ਕਾਰਵਾਈਆਂ ਉਦੋਂ ਬਾਅਦ ਸ਼ਾਮ ਤੱਕ ਦੇਖਣ ਨੂੰ ਮਿਲ ਸਕਦੀਆਂ ਨੇ। ਚੰਗਾ ਮੀਂਹ ਵੀਰੋ ਇਹਨਾਂ ਖੇਤਰਾਂ ਦੇ ਵਿੱਚ ਦੇਖਣ ਨੂੰ ਮਿਲ ਸਕਦਾ ਹੈ। ਚੰਗਾ ਭਾਰੀ ਮੀਂਹ ਦੀ ਉਮੀਦ ਅੱਜ ਪੰਜਾਬ ਦੇ ਤਕਰੀਬਨ ਪੰਜਾਹ ਪਰਸੈਂਟ ਖੇਤਰਾਂ ਦੇ ਵਿੱਚ ਬਣੀ ਹੋਈ ਹੈ। ਬਾਕੀ ਜੋ ਪੰਜਾਬ ਦੇ ਵੀਰੋ ਦੱਖਣੀ ਭਾਗ ਨੇ, ਜਿਵੇਂ ਕਿ ਮੁਕਤਸਰ ਸਾਹਿਬ, ਫਰੀਦਕੋਟ, ਫਿਰੋਜ਼ਪੁਰ, ਇਹਨਾਂ ਏਰੀਆ ਦੇ ਵਿੱਚ ਵੀਰੋ ਬਠਿੰਡੇ ਤੋਂ ਲੈ ਕੇ ਜੋ ਪੰਜਾਬ ਦੇ ਪੱਛਮੀ ਭਾਗ ਨੇ, ਇਹਨਾਂ ਖੇਤਰਾਂ ਦੇ ਵਿੱਚ ਵੀਰੋ ਬਰਸਾਤੀ ਕਾਰਵਾਈਆਂ ਤੇ ਬੱਦਲਵਾਈ ਹੁਣ ਹਲਕੇ ਰੂਪ ਦੇ ਵਿੱਚ ਬਣੀ ਹੋਈ ਹੈ ਤੇ ਵੀਰੋ ਆਉਂਦੇ ਘੰਟੇ ਦੇ ਵਿੱਚ ਥੋੜ੍ਹਾ ਮੋਟਾ ਬਰਸਾਤ ਦੀ ਉਮੀਦ ਇਹਨਾਂ ਖੇਤਰਾਂ ਵਿੱਚ ਹੈ, ਪਰ ਜ਼ਿਆਦਾ ਮੀਂਹ ਦੀ ਵੀਰੋ ਇਹਨਾਂ ਖੇਤਰਾਂ ਦੇ ਵਿੱਚ ਉਮੀਦ ਨਹੀਂ ਰਹੇਗੀ। ਜੋ ਪੰਜਾਬ ਦੇ ਉੱਤਰ ਤੇ ਪੂਰਬੀ ਭਾਗ ਨੇ ਵੀਰੋ, ਇਹਨਾਂ ਭਾਗਾਂ ਦੇ ਵਿੱਚ ਜੋ ਹਰਿਆਣੇ ਦੇ ਨਾਲ ਲੱਗਦੇ ਖੇਤਰ ਨੇ ਵੀਰੋ, ਜਾਂ ਇਹਨਾਂ ਖੇਤਰਾਂ ਦੇ ਵਿੱਚ ਆਪਾਂ ਨੂੰ ਆਉਂਦੇ ਕੁਛ ਪੰਜ ਚਾਰ ਘੰਟਿਆਂ ਦੇ ਬਾਅਦ ਬਰਸਾਤੀ ਕਾਰਵਾਈਆਂ ਦੇਖਣ ਨੂੰ ਮਿਲ ਸਕਦੀਆਂ ਨੇ। ਬਾਕੀ ਵੀਰੋ ਜਿਵੇਂ ਜਿਵੇਂ ਆਪਾਂ ਨੂੰ ਸਮੇਂ ਤੇ ਜਾਣਕਾਰੀ ਮਿਲੂਗੀ, ਆਪਾਂ ਤੇਜ਼ ਹਵਾਵਾਂ ਦੇ ਨਾਲ ਵੀਰੋ ਗਰਜ ਚਮਕ, ਕਾਲੀਆਂ ਘਟਾਵਾਂ, ਇੱਦਾਂ ਦਾ ਮਾਹੌਲ ਆਪਾਂ ਨੂੰ ਦੇਖਣ ਨੂੰ ਮਿਲ ਸਕਦਾ ਹੈ ਆਉਂਦੇ ਵੀਰੋ ਅੱਜ ਦੇ ਦਿਨ ਦੀ ਜੇਕਰ ਆਪਾਂ ਉਨੱਤੀ ਜੂਨ ਦੀ ਗੱਲ ਕਰਦੇ ਹਾਂ। ਬਾਕੀ ਵੀਰੋ ਸਮੇਂ-ਸਮੇਂ ਤੇ ਜਿਵੇਂ ਵੀ ਆਪਾਂ ਨੂੰ ਜਾਣਕਾਰੀ ਅਪਡੇਟ ਮਿਲੂਗੀ, ਉਸੇ ਤਰ੍ਹਾਂ ਹੀ ਆਪਾਂ ਸਾਰੀ ਜਾਣਕਾਰੀ ਕਿਸਾਨ ਵੀਰਾਂ ਲੈ ਕੇ ਹਾਜ਼ਰ ਹੋਵਾਂਗੇ। ਸੋ ਵੀਰੋ ਮੌਸਮ ਦੀ ਹਰ ਛੋਟੀ ਤੋਂ ਵੱਡੀ ਅਪਡੇਟ ਲਈ, ਸਹੀ ਜਾਣਕਾਰੀ ਲਈ ਚੈਨਲ Chahal kheti sewa centre ਨਾਲ ਬਣੇ ਰਹੋ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।